ਭਾਗਾਂ ਵਾਲਿਓ, ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਦੋਨੋਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਦੇ ਅਦਬ ਸਤਿਕਾਰ ਦੇ ਵਿੱਚ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਇਸ ਦਰ ਤੇ ਆਉਣਾ ਹੈ ਨਾ ਭਾਗਾਂ ਵਾਲਿਓ, ਨਿਮਰਤਾ ਸਹਿਤ ਆਉਣਾ ਹੈ। ਕੋਈ ਮਹੱਲੇ ਦਾ ਪ੍ਰਧਾਨ ਹੋਵੇ, ਕੋਈ ਪੰਚ ਹੋਵੇ, ਸਰਪੰਚ ਹੋਵੇ, ਮਾਇਆ ਪੱਖੋਂ ਧਨਵਾਨ ਹੋਵੇ, ਸੋਹਣਾ ਕੀਰਤਨ ਕਰ ਲੈਂਦਾ ਹੋਵੇ, ਸੋਹਣੀ ਕਥਾ ਕਰ ਲੈਂਦਾ ਹੋਵੇ, ਪਰ ਇੱਥੇ ਗੁਰਮੁਖੋ ਨਿਮਰਤਾ ਦੇ ਨਾਲ ਅੰਦਰੋਂ ਸਤਿਗੁਰ ਦੇ ਚਰਨਾਂ 'ਚ ਆ ਕੇ ਢਹਿਣਾ ਹੈ। ਤੇ ਇਹ ਬੇਨਤੀ ਕਰਨੀ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਮਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਈਏ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਬੋਲੋ, ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੈਂ ਗੁਰੂ ਦੇ ਭਰੋਸੇ ਕਹਿਣਾ ਗੁਰਮੁਖੋ, ਜਿਹੜਾ ਇਸ ਦਰ ਦਾ ਗੋਲਾ ਬਣ ਜਾਵੇ ਨਾ, ਜਿਹੜਾ ਇਸ ਦਰ ਦਾ ਗੋਲਾ ਬਣ ਜਾਵੇ, ਮੇਰੇ ਗੁਰੂ ਰਾਮਦਾਸ ਪਿਤਾ ਜੀ, ਮੇਰੇ ਬਾਬਾ ਦੀਪ ਸਿੰਘ ਜੀ ਉਹਨੂੰ ਦੁਨੀਆ ਦਾ ਬਾਦਸ਼ਾਹ ਬਣਾ ਦਿੰਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜਾ ਇਸ ਦਰ ਦਾ ਗੋਲਾ ਬਣ ਜਾਵੇ, ਜਿਹੜਾ ਇਸ ਦਰ ਦਾ ਸੇਵਕ ਬਣ ਜਾਵੇ, ਸਤਸੰਗੀਓ, ਮੇਰੇ ਗੁਰੂ ਰਾਮਦਾਸ ਪਿਤਾ ਜੀ, ਮੇਰੇ ਧੰਨ ਬਾਬਾ ਦੀਪ ਸਿੰਘ ਜੀ ਉਹਨੂੰ ਦੁਨੀਆ ਦਾ ਸੁਲਤਾਨ ਬਣਾ ਦਿੰਦੇ ਨੇ। ਭਾਗਾਂ ਵਾਲਿਓ, ਹੁਣ ਸੁਰਤੀਆਂ ਲੈ ਜਾਓ ਖੰਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ। ਧੰਨ ਗੁਰੂ ਅੰਗਦ ਦੇ ਪਿਤਾ ਜੀ ਖੰਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਿੰਘਾਸਨ ਤੇ ਬੈਠੇ ਨੇ। ਬੇਅੰਤ ਸੰਗਤਾਂ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਪਈਆਂ ਕਰਦੀਆਂ ਨੇ। ਅੱਜ ਇੱਕ ਬ੍ਰਾਹਮਣ ਡੱਲੇ ਇਲਾਕੇ ਦੇ ਵਿੱਚੋਂ ਗੁਰਮੁਖੋ, ਉਹ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਂਦਾ ਹੈ। ਜਿੱਥੇ ਸੰਗਤਾਂ ਨਮਸਕਾਰ ਪਈਆਂ ਕਰਦੀਆਂ ਨੇ, ਅੱਜ ਇਸ ਬ੍ਰਾਹਮਣ ਨੇ ਵੀ ਧੰਨ ਗੁਰੂ ਅੰਗਦ ਦੇ ਪਿਤਾ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਨਮਸਕਾਰ ਕਰਕੇ ਸੰਗਤ ਦੇ ਵਿੱਚ ਇਹ ਬ੍ਰਾਹਮਣ ਬੈਠ ਗਿਆ ਜੀ। ਇਹਦਾ ਨਾਮ ਸੀ ਜੋਧ। ਇਹ ਜੋਧ ਬ੍ਰਾਹਮਣ ਗੁਰਮੁਖੋ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ, ਦੋਨੋਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਗਲ ਵਿੱਚ ਪੱਲਾ ਪਾ ਕੇ ਸਤਿਗੁਰ ਦੇ ਸਨਮੁਖ ਹਾਜ਼ਰ ਹੁੰਦਾ ਹੈ। ਦੋਨੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨ ਲੱਗਾ ਇਹ ਬ੍ਰਾਹਮਣ, ਕਹਿੰਦਾ, ਹੇ ਗਰੀਬ ਨਵਾਜ਼ ਜੀ, ਧੰਨ ਗੁਰੂ ਅੰਗਦ ਦੇ ਪਿਤਾ ਜੀ, ਮੈਨੂੰ ਤੁਹਾਡੇ ਗੁਰਸਿੱਖਾਂ ਦੀ ਸੰਗਤ ਹੋਈ, ਮੇਰਾ ਮਿਲਾਪ ਤੁਹਾਡੇ ਗੁਰਸਿੱਖਾਂ ਦੇ ਨਾਲ ਹੋਇਆ। ਜਦੋਂ ਮੈਂ ਗੁਰਮੁਖਾਂ ਦੀ, ਗੁਰਸਿੱਖਾਂ ਦੀ ਸੰਗਤ ਕੀਤੀ ਸਤਿਗੁਰੂ ਜੀ, ਮੇਰੇ ਅੰਦਰ ਵੀ ਭਗਤੀ ਦਾ ਚਾਅ ਪੈਦਾ ਹੋ ਗਿਆ ਮਹਾਰਾਜ ਜੀ। ਮੈਂ ਅਕਸਰ ਗੁਰਮੁਖੋ ਤੁਹਾਨੂੰ ਬੇਨਤੀ ਕਰਦਾ ਹੁੰਨਾ, ਜੇ ਚੰਗਿਆਂ ਦੀ ਸੰਗਤ ਕਰੋਗੇ ਤਾਂ ਤੁਹਾਡੇ ਅੰਦਰ ਚੰਗੇ ਬਣਨ ਦਾ ਚਾਅ ਪੈਦਾ ਹੋ ਜਾਵੇਗਾ। ਜੇ ਮਾੜਿਆਂ ਦੀ ਸੰਗਤ ਕਰੋ ਗੁਰਮੁਖੋ, ਤੁਹਾਡੇ ਅੰਦਰ ਵੀ ਔਗੁਣ ਆ ਜਾਣਗੇ। ਕੋਲਾ ਹੋਵੇ ਨਾ ਕੋਲਾ, ਉਹ ਠੰਡਾ ਹੋਵੇ, ਉਹਨੂੰ ਹੱਥ 'ਚ ਫੜੀਏ ਤਾਂ ਕਾਲਖ ਲਗਾ ਦਿੰਦਾ ਹੈ। ਜੇ ਗਰਮ ਹੋਵੇ, ਉਹਨੂੰ ਹੱਥ ਵਿੱਚ ਫੜੀਏ ਤਾਂ ਹੱਥ ਸਾੜ ਕੇ ਰੱਖ ਦਿੰਦਾ ਹੈ। ਇਸੇ ਤਰ੍ਹਾਂ ਮਾੜੀ ਸੰਗਤ ਦਾ ਪ੍ਰਭਾਵ ਵੀ ਇਹੋ ਜਿਹਾ ਹੁੰਦਾ ਹੈ ਗੁਰਮੁਖੋ।
ਭਗਤ ਕਬੀਰ ਜੀ ਤੁਰੇ ਜਾ ਰਹੇ ਸਨ, ਕੁਝ ਹੋਰ ਗੁਰਮੁਖੋ ਇਹਨਾਂ ਦੇ ਸੇਵਕ ਨਾਲ ਸਨ ਇਹਨਾਂ ਦੇ। ਬੜੀ ਸੋਹਣੀ ਹਵਾ ਚੱਲ ਰਹੀ ਸੀ ਤੇ ਭਗਤ ਕਬੀਰ ਜੀ ਕੀ ਵੇਖਦੇ ਨੇ, ਸਾਹਮਣੇ ਇੱਕ ਕੇਲੇ ਦਾ ਬੂਟਾ ਹੈ, ਵੱਡੇ ਵੱਡੇ ਪੱਤੇ ਨੇ ਉਹਦੇ। ਇੱਕ ਕੋਲ ਬੇਰੀ ਦਾ ਬੂਟਾ ਹੈ, ਉਹਨੂੰ ਕੰਡੇ ਲੱਗੇ ਹੋਏ ਨੇ। ਜਦੋਂ ਹਵਾ ਚੱਲੀ, ਉਹ ਬੇਰੀ ਦਾ ਬੂਟਾ ਵੀ ਹਿੱਲਿਆ ਗੁਰਮੁਖੋ, ਤੇ ਉਹ ਬੇਰੀ ਦੇ ਬੂਟੇ ਦੇ ਕੰਡੇ ਨਾ ਕੇਲੇ ਦੇ ਪੱਤਿਆਂ ਦੇ ਵਿੱਚ ਖੁੱਭ ਗਏ ਗੁਰਮੁਖੋ। ਹਵਾ ਚੱਲਦੀ ਆ, ਉਹ ਕੰਡੇ ਪੱਤਿਆਂ ਨੂੰ ਚੀਰਦੇ ਪਏ ਨੇ। ਤੇ ਭਗਤ ਕਬੀਰ ਜੀ ਇੱਕ ਮਿੰਟ ਉੱਥੇ ਖਲੋ ਕੇ ਸੋਚੀ ਪੈ ਗਏ, ਕਹਿੰਦੇ ਇਹ ਕੇਲਿਆਂ ਦੇ ਪੱਤਿਆਂ ਦਾ ਕੀ ਕਸੂਰ ਹੈ, ਇਹਨਾਂ ਨੂੰ ਕਾਹਦੀ ਸਜ਼ਾ ਮਿਲਦੀ ਪਈ ਹੈ, ਇਹਨਾਂ ਤੇ ਫਾੜ ਪੈਂਦਾ ਪਿਆ ਹੈ, ਇਹ ਚੀਰੇ ਜਾ ਰਹੇ ਨੇ, ਕਾਹਦੀ ਸਜ਼ਾ ਇਹਨਾਂ ਨੂੰ ਮਿਲਦੀ ਪਈ ਹੈ। ਨਾਲ ਹੀ ਗੁਰਮੁਖੋ ਇੱਕਦਮ ਇਹ ਖਿਆਲ ਆਇਆ, ਇਹ ਕੇਲਿਆਂ ਦਾ ਭਾਵੇਂ ਕਸੂਰ ਨਹੀਂ, ਪਰ ਇਹਨਾਂ ਨੂੰ ਸੰਗਤ ਕੰਡਿਆਂ ਦੀ ਹੋ ਗਈ ਹੈ। ਉਹ ਕੰਡਿਆਂ ਦੀ ਸੰਗਤ ਦਾ ਅਸਰ ਹੈ, ਉਹ ਚੀਜ਼ ਦੀ ਇਹਨਾਂ ਨੂੰ ਸਜ਼ਾ ਮਿਲਦੀ ਪਈ ਹੈ। ਉੱਥੇ ਫਿਰ ਭਗਤ ਕਬੀਰ ਜੀ ਸ਼ਲੋਕ ਉਚਾਰਨ ਕਰਦੇ ਨੇ, ਕਹਿੰਦੇ ਕਬੀਰ ਮਾਰੀ ਮਰੂ ਨਿਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ, ਉਹ ਝੂਲਦੇ ਨੇ, ਉਹ ਝੂਲੇ ਉਹ ਚੀਰੀਏ, ਸਾਕਤ ਸੰਗ ਨਾ ਹੇਰ। ਕਹਿੰਦੇ ਇਸੇ ਤਰ੍ਹਾਂ ਸਾਕਤ ਦੀ ਸੰਗਤ ਹੈ, ਜੇ ਬੰਦੇ ਨੂੰ ਸਾਕਤ ਦੀ ਸੰਗਤ ਹੋ ਜਾਵੇ ਨਾ, ਨਾ ਚਾਹੁੰਦਿਆਂ ਹੋਇਆਂ ਵੀ ਬੰਦੇ ਦੇ ਵਿੱਚ ਔਗਣ ਆ ਜਾਂਦੇ ਨੇ, ਔਗਣ। ਇਸੇ ਕਰਕੇ ਬਾਬਾ ਕਬੀਰ ਜੀ ਕਹਿੰਦੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਏ ਭਾਗ। ਅੱਜ ਇਹ ਜੋਤ ਬ੍ਰਾਹਮਣ ਜੀ ਆਖਣ ਲੱਗੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੇਰੇ ਗੁਰਮੁਖਾਂ ਦੀ ਸੰਗਤ ਹੋਈ, ਤੇਰੇ ਰੰਗ ਰਤੜਿਆਂ ਦੀ ਸੰਗਤ ਹੋਈ ਮਹਾਰਾਜ ਜੀ, ਤੇਰੇ ਗੁਰਸਿੱਖਾਂ ਦੀ ਸੰਗਤ ਹੋਈ, ਉਹਨਾਂ ਦੀ ਸੰਗਤ ਕਰਕੇ ਮੇਰੇ ਅੰਦਰ ਵੀ ਭਗਤੀ ਦਾ ਚਾਅ ਪੈਦਾ ਹੋ ਗਿਆ ਹੈ। ਮਹਾਰਾਜ ਜੀ ਕਿਰਪਾ ਕਰੋ, ਇਹ ਨਾਮ ਦੀ ਬਖਸ਼ਿਸ਼ ਕਰਦੇ ਹੋ ਮਹਾਰਾਜ ਜੀ, ਮੈਨੂੰ ਵੀ ਨਾਮ ਦਾ ਰੰਗ ਲੱਗ ਜਾਵੇ। ਆਹਾ, ਹੇ ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਿਓ, ਇਸੇ ਜਾਮੇ ਦੇ ਵਿੱਚ ਸਾਡੇ ਅੰਦਰ ਵੀ ਇਹ ਚਾਅ ਪੈਦਾ ਹੋ ਜਾਵੇ।
ਚਾਅ ਕਿਹੜਾ? ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਭਾਗਾਂ ਵਾਲਿਓ, ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ। ਹੇ ਗੁਰੂ ਰਾਮਦਾਸ ਪਿਤਾ ਜੀ, ਹੇ ਬਾਬਾ ਦੀਪ ਸਿੰਘ ਜੀ, ਕਿਰਪਾ ਕਰਿਓ ਇਸੇ ਜਾਮੇ ਦੇ ਵਿੱਚ ਸਾਡੇ ਅੰਦਰ ਵੀ ਤੇਰੀ ਭਗਤੀ ਦਾ ਨਾਮ ਜਪਣ ਦਾ ਚਾਅ ਪੈਦਾ ਹੋ ਜਾਵੇ। ਇੱਕ ਪਿਆਰ ਵਾਲਾ ਕਵੀ ਗੁਰਮੁਖ ਵਿੱਚ ਲਿਖਦਾ ਹੈ, ਕਹਿੰਦਾ ਬੈਠੀਏ ਸੰਗ ਵੱਡਨ ਕੇ ਹੋਤ ਵੱਡਨ ਸਿਉ ਮੇਲ। ਕਹਿੰਦਾ ਸੰਸਾਰ ਦੇ ਲੋਕੋ, ਜੇ ਵੱਡਿਆਂ ਦੇ ਕੋਲ ਬੈਠੀਏ ਨਾ, ਚੰਗਿਆਂ ਦੇ ਕੋਲ ਬੈਠੀਏ ਨਾ, ਫਿਰ ਚੰਗੇ ਗੁਣ ਆ ਜਾਂਦੇ ਨੇ। ਕਹਿੰਦਾ ਬੈਠੀਏ ਸੰਗ ਵੱਡਨ ਕੇ ਹੋਤ ਵੱਡਨ ਸਿਉ ਮੇਲ, ਸਭੀ ਜਾਣਤ ਹੈ ਕਿ ਬੜਤ ਹੈ ਬਿਰਖ ਬਰਾਬਰ ਬੇਲ। ਕਹਿੰਦਾ ਇਹ ਗੱਲ ਸਭ ਜਾਣਦੇ ਨੇ, ਜਿੱਡਾ ਵੱਡਾ ਰੁੱਖ ਹੋਵੇਗਾ ਨਾ, ਉਹਦੇ ਕੋਲ ਵੇਲ ਦਾ ਬੂਟਾ ਲਾ ਦਈਏ, ਓਡੀ ਵੱਡੀ ਵੇਲ ਹੋ ਜਾਂਦੀ ਹੈ। ਕਹਿੰਦਾ ਸੰਸਾਰ ਦੇ ਲੋਕੋ, ਜੋ ਗੁਣਾਂ 'ਚ ਵੱਡੇ ਨੇ ਉਹਨਾਂ ਦੇ ਕੋਲ ਬੈਠੋਗੇ ਤੇ ਤੁਹਾਡੇ ਵਿੱਚ ਵੀ ਉਹ ਗੁਣ ਆ ਜਾਣਗੇ। ਭਾਗਾਂ ਵਾਲਿਓ, ਇਹ ਚੰਗਿਆਂ ਦੀ, ਗੁਰਮੁਖਾਂ ਦੀ, ਰੰਗ ਰਤਰਿਆਂ ਦੀ ਸੰਗਤ ਰੱਜ ਰੱਜ ਕੇ ਕਰਿਆ ਕਰੋ ਗੁਰਮੁਖੋ, ਬੜੀ ਲੋੜ ਹੈ ਇਹਨਾਂ ਦੀ। ਅੱਜ ਇਹ ਜੋਧ ਬ੍ਰਾਹਮਣ ਨੇ ਦੋਨੋਂ ਹੱਥ ਜੋੜੇ, ਸਤਿਗੁਰੂ ਕਿਰਪਾ ਕਰੋ, ਅੰਦਰ ਨਾਮ ਚੱਲ ਜਾਵੇ। ਇਹ ਨਾਮ ਦੀ ਬਖਸ਼ਿਸ਼ ਕਰਦੇ ਹੋ ਮਹਾਰਾਜ ਜੀ, ਦਾਤ ਵੱਡੀ ਹੈ ਗੁਰਮੁਖੋ। ਉਸ ਵੇਲੇ ਸਤਿਗੁਰੂ ਜੀ ਕਹਿੰਦੇ, ਭਾਈ ਜੋਧ, ਤੂੰ ਸੰਗਤਾਂ ਦੀ ਸੇਵਾ ਕਰਿਆ ਕਰ। ਜਿਉਂ ਜਿਉਂ ਸੰਗਤਾਂ ਦੀ ਸੇਵਾ ਕਰੇਗਾ ਨਾ, ਗੁਰੂ ਨਾਨਕ ਭਲੀ ਕਰੇਗਾ। ਹੁਣ ਸਤ ਸੰਗੀਓ, ਇਹ ਲੰਗਰ ਵਾਸਤੇ ਲੱਕੜਾਂ ਲੈ ਕੇ ਆਉਂਦਾ, ਹੋਰ ਸੇਵਾ ਕਰਦਾ ਹੈ। ਗੁਰਮੁਖੋ, ਅੰਦਰ ਬਖਸ਼ਿਸ਼ ਹੋ ਰਹੀ ਹੈ, ਪਰ ਵਿੱਚ ਵਿੱਚ ਇਹ ਹਉਮੈ ਇਹ ਗੱਲ ਦਾ ਟਪਕਾ ਮਾਰਦੀ ਹੈ। ਕਿਸ ਗੱਲ ਦਾ? ਇਹਦੇ ਅੰਦਰ ਇਹ ਖਿਆਲ ਆ ਜਾਂਦਾ ਹੈ, ਉਹ ਜੋਧ, ਤੂੰ ਤਾਂ ਉੱਚੀ ਜਾਤੀ ਦਾ ਬ੍ਰਾਹਮਣ ਵਾ, ਤੇਰੇ ਅੱਗੇ ਪਿੱਛੇ ਕਈ ਸੇਵਾਦਾਰ ਤੇਰੇ ਤੇਰੀ ਸੇਵਾ ਦੇ ਹਾਜ਼ਰ ਰਹਿੰਦੇ ਸਨ, ਤੂੰ ਇੱਥੇ ਕਿੱਥੇ ਲੱਗ ਗਿਆ? ਲੰਗਰ ਵਾਸਤੇ ਲੱਕੜਾਂ ਲੈ ਕੇ ਆਉਣਾ, ਗੁਰੂ ਘਰ ਹੋਰ ਸੇਵਾ ਪਿਆ ਕਰਦਾ।
ਸਤਸੰਗੀਓ, ਇਹ ਹਉਮੈ ਇਹਨੂੰ ਤੰਗ ਕਰਦੀ ਹੈ। ਜਾਤ ਦਾ ਅਭਿਮਾਨ ਇਹਨੂੰ ਬੜਾ ਤੰਗ ਕਰਦਾ ਹੈ ਗੁਰਮੁਖੋ। ਇਹ ਸੱਚਾਈ ਜੇ ਗੁਰਮੁਖੋ, ਕਈ ਵਾਰ ਸਾਨੂੰ ਗੁਰਮੁਖੋ ਜਾਤ ਦਾ ਅਭਿਮਾਨ ਤੰਗ ਕਰਦਾ ਹੈ, ਕਈ ਵਾਰ ਸਾਨੂੰ ਸਾਡੀ ਮਾਇਆ ਤੰਗ ਕਰਦੀ ਹੈ। ਮੇਰੇ ਕੋਲ ਇੰਨੀ ਮਾਇਆ ਹੈ, ਇੰਨੀ ਜ਼ਮੀਨ ਹੈ। ਕਈ ਵਾਰ ਗੁਰਮੁਖੋ ਬੰਦਾ ਵੱਡੀ ਗੱਡੀ 'ਚ ਬੈਠਾ ਹੋਵੇ ਨਾ, ਤਾਂ ਵੀ ਬੰਦੇ ਦੇ ਅੰਦਰ ਹਉਮੈ ਆ ਜਾਂਦੀ ਹੈ। ਵੇਖਿਆ ਮੈਂ ਕਿੱਡੀ ਵੱਡੀ ਗੱਡੀ 'ਚ ਬੈਠਾ, ਪੰਜਾਹ ਲੱਖ ਦੀ ਗੱਡੀ 'ਚ ਬੈਠਾ, ਫਲਾਣਾ ਬੰਦਾ ਤਾਂ ਸਕੂਟਰ ਤੇ ਜਾਂਦੇ ਆ, ਮੋਟਰਸਾਈਕਲ ਤੇ ਜਾਂਦਾ ਪਿਆ ਜਾਂ ਸਾਈਕਲ ਤੇ ਜਾਂਦਾ ਪਿਆ। ਉਸ ਚੀਜ਼ ਦਾ ਗੁਰਮੁਖ ਕਈ ਵਾਰ ਬੰਦੇ ਨੂੰ ਅਭਿਮਾਨ ਹੋ ਜਾਂਦਾ ਹੈ। ਇਹ ਜੋਧ ਬ੍ਰਾਹਮਣ ਨੂੰ ਜਾਤ ਦਾ ਅਭਿਮਾਨ ਹੋ ਰਿਹਾ ਹੈ, ਜਾਤ ਦਾ ਅਭਿਮਾਨ ਵਿੱਚ ਵਿੱਚ। ਇਹ ਸਤਿਗੁਰੂ ਜੀ ਦੇ ਕੋਲ ਫਿਰ ਆਉਂਦਾ ਹੈ, ਸਤਿਗੁਰੂ ਜੀ ਇਹ ਜਾਤ ਦਾ ਅਭਿਮਾਨ ਬੜਾ ਤੰਗ ਮੈਨੂੰ ਕਰਦਾ ਪਿਆ ਮਹਾਰਾਜ ਜੀ। ਤੇ ਸਤਿਗੁਰੂ ਥੋੜਾ ਮੁਸਕਰਾ ਪਏ, ਕਹਿੰਦੇ ਫਿਰ ਸੇਵਾ ਦੇ ਨਾਲ ਨਾਲ ਨਾਮ ਜਪਿਆ ਕਰ, ਸ਼ਬਦ ਦੀ ਕਮਾਈ ਕਰਿਆ ਕਰ। ਮਹਾਰਾਜ ਨਾਮ ਜਪਿਆ ਕਰ ਰੱਖਦੇ ਹਾਂ। ਆਓ ਗੁਰਮੁਖੋ ਦਾਸ ਦੀ ਭਾਵਨਾ ਹੈ, ਇੱਕ ਦੋ ਮਿੰਟ ਅਸੀਂ ਵੀ ਗੁਰਮੁਖੋ ਹਾਜ਼ਰੀ ਲਗਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਭਾਗਾਂ ਵਾਲਿਓ, ਹੁਣ ਇਹ ਫਿਰ ਲੰਗਰਾਂ ਦੀ ਸੇਵਾ 'ਚ ਜਾਂਦਾ ਗੁਰਮੁਖੋ, ਜਾ ਕੇ ਹੁਣ ਮਾਤਾ ਖੀਵੀ ਜੀ ਨੂੰ ਮਿਲਦਾ ਹੈ। ਤੁਹਾਨੂੰ ਪਤਾ ਮਾਤਾ ਖੀਵੀ ਜੀ ਦਾ ਸੁਭਾਅ ਬਹੁਤ ਮਿੱਠ ਬੋਲੜਾ ਸੀ, ਬੜਾ ਮਿੱਠ ਬੋਲੜਾ ਸੁਭਾਅ ਸੀ ਮਾਤਾ ਖੀਵੀ ਜੀ ਦਾ। ਜਿਹੜਾ ਵੀ ਮਾਤਾ ਖੀਵੀ ਜੀ ਦੇ ਕੋਲ ਆਉਂਦਾ ਸੀ ਨਾ, ਮਾਤਾ ਖੀਵੀ ਜੀ ਉਹਨੂੰ ਮਾਂ ਵਾਲਾ ਪਿਆਰ ਦਿੰਦੇ ਸਨ। ਅੱਜ ਇਹ ਜੋਧ ਬ੍ਰਾਹਮਣ ਇਹ ਵੀ ਮਾਤਾ ਜੀ ਦੇ ਕੋਲ ਆਇਆ, ਮਾਤਾ ਜੀ ਨੇ ਮਾਂ ਵਾਲਾ ਪਿਆਰ ਦਿੱਤਾ ਗੁਰਮੁਖ ਇਹਨੂੰ। ਮਾਤਾ ਖੀਵੀ ਜੀ ਆਖਣ ਲੱਗੇ, ਉਹ ਜੋਧ ਪੁੱਤਰ, ਇਹ ਗੁਰੂ ਨਾਨਕ ਜੀ ਦਾ ਘਰ ਹੈ, ਇਹ ਬੜਾ ਵੱਡਾ ਘਰ ਹੈ। ਜਿਹੋ ਜੀ ਭਾਵਨਾ ਦੇ ਨਾਲ ਕੋਈ ਇੱਥੇ ਆਉਂਦਾ ਹੈ ਨਾ, ਸਤਿਗੁਰ ਜੀ ਉਹਦੀ ਭਾਵਨਾ ਵੇਖ ਕੇ ਉਹਦੀਆਂ ਝੋਲੀਆਂ ਭਰਦੇ ਨੇ। ਤੂੰ ਸੰਗਤ ਦੀ ਪਿਆਰ ਨਾਲ ਸੇਵਾ ਕਰ, ਮੈਨੂੰ ਭਰੋਸਾ ਹੈ ਜਿਹੜਾ ਮਨੋਰਥ ਲੈ ਕੇ ਤੂੰ ਗੁਰੂ ਦੀ ਸ਼ਰਨ ਵਿੱਚ ਆਇਆ ਨਾ, ਸਤਿਗੁਰ ਜੀ ਉਹ ਮਨੋਰਥ ਤੇਰਾ ਪੂਰਾ ਕਰਨਗੇ। ਸਤਸੰਗੀਓ, ਹੁਣ ਇਹ ਪ੍ਰੇਮ ਦੇ ਨਾਲ ਲੰਗਰ 'ਚ ਸੇਵਾ ਕਰਦਾ ਹੈ, ਲੰਗਰ ਬਣਾਉਣ ਦੀ ਸੇਵਾ ਕਰਦਾ ਹੈ, ਲੰਗਰ ਵਰਤਾਉਣ ਦੀ ਸੇਵਾ ਕਰਦਾ ਹੈ, ਤੇ ਲੰਗਰਾਂ ਦੇ ਵਿੱਚੋਂ ਆਪ ਵੀ ਲੰਗਰ ਛਕਦਾ ਹੈ। ਪਰ ਅਜੇ ਹੀ ਵਿੱਚ ਵਿੱਚ ਗੁਰਮੁਖੋ ਜਾਤ ਦਾ ਅਭਿਮਾਨ ਤੰਗ ਕਰਦਾ ਹੈ। ਉਹ ਜੋਧ, ਤੂੰ ਤਾਂ ਉੱਚੀ ਜਾਤੀ ਦਾ ਬ੍ਰਾਹਮਣ ਵਾ, ਤੂੰ ਇਹਨਾਂ ਦੇ ਨਾਲ ਬੈਠ ਕੇ ਪ੍ਰਸ਼ਾਦਾ ਛਕਦਾ, ਇਹਨਾਂ ਦੇ ਨਾਲ ਸੇਵਾ ਕਰਦਾ, ਤੇਰੇ ਕਿੰਨੇ ਸੇਵਾਦਾਰ, ਕਿੰਨੇ ਨੌਕਰ ਚਾਕਰ ਸਨ, ਤੂੰ ਆਪ ਸੇਵਾ ਪਿਆ ਕਰਦਾ, ਆਪ ਸੇਵਾ ਤੇ ਲੱਗਾ ਹੋਇਆ। ਇਹ ਬੜਾ ਯਤਨ ਕਰਦਾ ਹੈ ਗੁਰਮੁਖੋ। ਕਈ ਵਾਰ ਬੰਦੇ ਨੂੰ ਗੁਰਮੁਖੋ ਸੰਗਤ ਜਾ ਕੇ ਇਹ ਚੀਜ਼ ਦਾ ਗਿਆਨ ਹੋ ਜਾਂਦਾ ਹੈ ਕਿ ਇਹ ਕੰਮ ਗਲਤ ਹੈ, ਪਰ ਬੰਦਾ ਯਤਨ ਕਰਦਾ, ਕਈ ਵਾਰ ਉਹ ਔਗਣ ਨਹੀਂ ਜਾਂਦਾ। ਇੱਥੇ ਫਿਰ ਗੁਰੂ ਤੇਗ ਬਹਾਦਰ ਜੀ ਆਪਣੇ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਕੀ ਕਹਿੰਦੇ ਗੁਰੂ ਤੇਗ ਬਹਾਦਰ ਜੀ? ਕਹਿੰਦੇ, ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ, ਦੁਰਮਤ ਸਿਉ ਨਾਨਕ ਫਤਿਓ, ਰਾਖ ਲਿਓ ਭਗਵਾਨ। ਬੋਲੋ, ਦੁਰਮਤ ਸਿਉ ਨਾਨਕ ਫਤਿਓ, ਰਾਖ ਲਿਓ ਭਗਵਾਨ, ਰਾਖ ਲਿਓ ਭਗਵਾਨ, ਰਾਖ ਲਿਓ ਭਗਵਾਨ।
ਭਾਗਾਂ ਵਾਲੇ ਅਰਦਾਸ ਕਰੇ ਹੇ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ ਸਾਡੇ ਵੀ ਸ਼ੁਭ ਗੁਣ ਬਖਸ਼ੋ ਮਹਾਰਾਜ ਜੀ। ਭਾਗਾਂ ਵਾਲਿਓ, ਮੈਂ ਸਮਾਪਤੀ ਵੱਲ ਆਵਾਂ। ਅੱਜ ਭਾਈ ਜੋਧ ਗੁਰਮੁਖੋ ਅਜੇ ਵੀ ਕਈ ਵਾਰ ਅੰਦਰ ਜਾਤ ਦਾ ਅਭਿਮਾਨ ਹੁੰਦਾ ਹੈ। ਹੁਣ ਮਨ ਸੋਚਦਾ ਕੀ ਕਰਾਂ, ਹੁਣ ਲੰਗਰ ਤੇ ਪ੍ਰਸ਼ਾਦਾ ਖਾਣਾ ਬੰਦ ਕਰਤਾ ਜੀ। ਪ੍ਰਸ਼ਾਦਾ ਕਿੱਥੋਂ ਛਕਦੇ ਨੇ? ਇੱਥੇ ਸੰਗਤਾਂ ਪੱਤਲ ਸੁੱਟਦੀਆਂ ਨਾ, ਸੰਗਤਾਂ ਦੇ ਜਾਣ ਤੋਂ ਬਾਅਦ ਉਹ ਪੱਤਰ ਇਕੱਠੇ ਕਰਦੇ ਨੇ, ਉਹ ਚਿਰੀ ਚੋਗਾ ਜਿਹੜਾ ਹੁੰਦਾ ਹੈ ਉਹ ਚੁੱਕ ਕੇ ਖਾਂਦੇ ਨੇ। ਹੁਣ ਮਾਤਾ ਖੀਵੀ ਜੀ ਸੋਚਦੇ ਨੇ, ਇਹ ਭਾਈ ਜੋਧ ਜੀ ਨੇ ਕਿੰਨੇ ਦਿਨ ਹੋਏ ਪ੍ਰਸ਼ਾਦਾ ਲੰਗਰ ਤੋਂ ਛਕਿਆ ਨਹੀਂ, ਛਕਦੇ ਕੀ ਨੇ? ਕੁਝ ਸਿੱਖ ਵੀ ਸੋਚਦੇ ਨੇ ਕਿ ਭਾਈ ਜੋਧ ਜੀ ਛਕਦੇ ਕੀ ਨੇ, ਪ੍ਰਸ਼ਾਦਾ ਕਿੱਥੋਂ ਛਕਦੇ ਪਏ ਨੇ? ਇੱਕ ਦਿਨ ਗੁਰਮੁਖੋ ਕੁਝ ਸਿੱਖਾਂ ਨੇ ਵੇਖਿਆ ਭਾਈ ਜੋਧ ਜੀ ਪੱਤਲਾਂ ਦੀ ਸੇਵਾ ਤੋਂ ਬਾਅਦ ਨਾ ਜਿਹੜਾ ਇੱਕ ਪੱਤਲ ਦੇ ਵਿੱਚ ਸਾਰਾ ਚਿਰੀ ਚੋਗਾ ਪਾਇਆ ਹੋਇਆ ਸੰਗਤਾਂ ਨੇ ਜੂਠ ਉਹ ਛਕਦੇ ਪਏ ਨੇ। ਉਹ ਸਿੱਖਾਂ ਨੇ ਜਾ ਕੇ ਮਾਤਾ ਖੀਵੀ ਜੀ ਨੂੰ ਦੱਸਿਆ। ਮਾਤਾ ਖੀਵੀ ਨੇ ਬਾਬਾ ਬੁੱਢਾ ਸਾਹਿਬ ਨਾਲ ਗੱਲ ਕੀਤੀ। ਇਹ ਗੱਲ ਕਰਦਿਆਂ ਕਰਦਿਆਂ ਗੁਰੂ ਅੰਗਦ ਦੇਵ ਪਿਤਾ ਜੀ ਤੱਕ ਪਹੁੰਚ ਗਈ। ਮਹਾਰਾਜ ਤੁਹਾਡਾ ਸਿੱਖ ਭਾਈ ਜੋਧ ਬੜੀ ਸੇਵਾ ਕਰਦਾ, ਲੰਗਰ ਤੋਂ ਲੰਗਰ ਨਹੀਂ ਛਕਦਾ, ਚਿਰੀ ਚੋਗਾ ਛਕਦਾ ਹੈ, ਸੰਗਤਾਂ ਦੇ ਜੂਠ ਛਕਦਾ ਮਹਾਰਾਜ ਜੀ, ਨਾਮ ਬੜਾ ਜਪਦਾ ਹੈ ਮਹਾਰਾਜ ਜੀ, ਕਿਸੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਦਾ, ਕਿਸੇ ਨੂੰ ਮੰਦਾ ਚੰਗਾ ਨਹੀਂ ਆਖਦਾ, ਫਿੱਕਾ ਬੋਲ ਨਹੀਂ ਮਹਾਰਾਜ ਬੋਲਦਾ ਕਿਸੇ ਨੂੰ, ਹਰ ਵੇਲੇ ਸੇਵਾ 'ਚ ਹਾਜ਼ਰ ਰਹਿੰਦਾ ਹੈ ਮਹਾਰਾਜ ਜੀ, ਬੋਲੋ ਤੇ ਹਿਲਦੇ ਰਹਿੰਦੇ ਨੇ ਮਹਾਰਾਜ ਜੀ। ਕਿਰਪਾ ਕਰੋ ਗੁਰੂ ਅੰਗਦ ਦੇਵ ਜੀ, ਉਹ ਜਾ ਕੇ ਸਿੱਖ ਦੀ ਝੋਲੀ ਭਰੋ ਮਹਾਰਾਜ ਜੀ। ਅੱਜ ਗੁਰੂ ਅੰਗਦ ਦੇਵ ਪਿਤਾ ਜੀ ਆਪ ਸਤਸੰਗੀਓ ਲੰਗਰਾਂ ਦੇ ਵਿੱਚ ਗਏ। ਭਾਈ ਜੋਧ ਜੀ ਸੰਗਤ ਚ ਗੁਰਮੁਖੋ ਲੰਗਰ ਦੀ ਸੇਵਾ ਪਏ ਕਰਦੇ ਨੇ, ਪ੍ਰਸ਼ਾਦੇ ਵਰਤਾ ਰਹੇ ਨੇ ਪ੍ਰੇਮ ਦੇ ਨਾਲ, ਵਾਹਿਗੁਰੂ ਜੀ ਪ੍ਰਸ਼ਾਦਾ, ਵਾਹਿਗੁਰੂ ਜੀ ਪ੍ਰਸ਼ਾਦਾ। ਤੇ ਗੁਰੂ ਅੰਗਦ ਦੇਵ ਪਿਤਾ ਜੀ ਨੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ, ਇਹ ਪ੍ਰਸ਼ਾਦਿਆਂ ਵਾਲੀ ਟੋਕਰੀ ਹੱਥੋਂ ਫੜ ਲਓ। ਉਹ ਸਿੱਖ ਨੇ ਪ੍ਰਸ਼ਾਦਿਆਂ ਵਾਲੀ ਟੋਕਰੀ ਫੜ ਲਈ। ਅੱਜ ਗੁਰੂ ਅੰਗਦ ਦੇਵ ਪਿਤਾ ਨੇ ਏਦਾਂ ਭਾਈ ਜੋਧ ਜੀ ਦੀ ਬਾਂਹ ਫੜ ਲਈ ਗੁਰਮੁਖੋ। ਵੇਖਿਓ ਮੇਰੇ ਵੱਲ ਭੈਣੋ ਵੀਰੋ, ਏਦਾਂ ਅੱਜ ਗੁਰੂ ਅੰਗਦ ਦੇਵ ਪਿਤਾ ਜੀ ਨੇ ਭਾਈ ਜੋਧ ਦੀ ਬਾਂਹ ਫੜ ਲਈ, ਬਾਂਹ ਫੜ ਕੇ ਸਾਈਡ ਤੇ ਲੈ ਗਏ, ਆਪਣੇ ਕੋਲ ਬਿਠਾਇਆ ਤੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ, ਜਾਂ ਪ੍ਰਸ਼ਾਦੇ ਵਾਲਾ ਥਾਲ ਲੈ ਕੇ ਆ। ਉਹ ਸਿੱਖ ਪ੍ਰਸ਼ਾਦੇ ਵਾਲਾ ਥਾਲ ਗੁਰਮੁਖੋ ਲੈ ਕੇ ਆਇਆ।
ਅੱਜ ਗੁਰੂ ਅੰਗਦ ਦੇਵ ਪਿਤਾ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਥਾਲ ਦੇ ਵਿੱਚੋਂ ਰੋਟੀ ਦੀ ਇੱਕ ਬੁਰਕੀ ਤੋੜੀ, ਸਬਜ਼ੀ ਉਹਨੂੰ ਲਗਾਈ ਤੇ ਪ੍ਰੇਮ ਦੇ ਨਾਲ ਆਖਣ ਲੱਗੇ, ਭਾਈ ਜੋਧ, ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਪਿਆਰ ਨਾਲ ਆਖ ਸਤਨਾਮ ਸ੍ਰੀ ਜਦੋਂ ਭਾਈ ਜੋਧ ਨੇ ਆਖਿਆ ਨਾ ਸਤਨਾਮ ਸ੍ਰੀ ਵਾਹਿਗੁਰੂ, ਗੁਰੂ ਅੰਗਦ ਦੇਵ ਜੀ ਆਖਣ ਲੱਗੇ, ਭਾਈ ਜੋਧ ਮੁਖ ਖੋਲ।
ਵਾਹਿਗੁਰੂ।
ਆਪਣੇ ਮੁਬਾਰਕ ਹੱਥਾਂ ਦੇ ਨਾਲ ਅੱਜ ਗੁਰੂ ਅੰਗਦ ਦੇਵ ਪਿਤਾ ਜੀ ਨੇ ਉਹ ਮੁਬਾਰਕ ਹੱਥ ਜਿਹੜੇ ਤਿੰਨਾਂ ਭਵਨਾਂ 'ਚ ਰੋਜੀ ਦੇ ਰਹੇ ਨੇ ਗੁਰਮੁਖੋ। ਸਤਿਗੁਰ ਦਾ ਉਹ ਮੁਬਾਰਕ ਹੱਥ ਕਿਸੇ ਮੂਰਖ ਦੇ ਸਿਰ ਤੇ ਵੀ ਸਤਿਗੁਰੂ ਰੱਖਦੇ ਨੇ, ਉਹਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਅੱਜ ਉਹ ਮੁਬਾਰਕ ਹੱਥਾਂ ਦੇ ਨਾਲ ਸਤਿਗੁਰੂ ਜੀ ਨੇ ਰੋਟੀ ਦੀ ਗਰਾਈ ਭਾਈ ਜੋਧ ਦੇ ਮੁਖ 'ਚ ਪਾਈ। ਜਿਸ ਵੇਲੇ ਰੋਟੀ ਦੀ ਗਰਾਈ ਭਾਈ ਜੋਧ ਦੇ ਮੁਖ 'ਚ ਪਾਈ ਤੇ ਭਾਈ ਜੋਧ ਦੇ ਅੰਦਰ ਨਾਮ ਦੇ ਝਰਨੇ ਫੁੱਟ ਪਏ ਗੁਰਮੁਖੋ।
ਸਤਿ ਸ੍ਰੀ ਅਕਾਲ।
ਭਾਈ ਜੋਧ ਦੇ ਅੰਦਰ ਨਾਮ ਦੇ ਝਰਨੇ ਫੁੱਟ ਗਏ, ਨਾਮ ਚੱਲ ਗਿਆ ਗੁਰਮੁਖੋ। ਸਤ ਸੰਗੀਓ, ਹੁਣ ਗੁਰੂ ਅੰਗਦ ਦੇ ਪਿਤਾ ਜੀ ਆਖਣ ਲੱਗੇ, ਭਾਈ ਜੋਧ, ਹੁਣ ਗੁਰੂ ਨਾਨਕ ਜੀ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ, ਅੱਜ ਤੋਂ ਚਿੜੀ ਚੋਗਾ ਨਹੀਂ ਛਕਣਾ, ਸੰਗਤ ਦੀ ਸੇਵਾ ਵੀ ਕਰੋ, ਲੰਗਰ ਤੋਂ ਪ੍ਰਸ਼ਾਦਾ ਛਕਣਾ ਹੈ। ਹੁਣ ਭਾਈ ਜੋਧ ਜੀ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ। ਅਵਸਥਾ ਗੁਰਮੁਖੋ ਉੱਚੀ ਬਣ ਚੁੱਕੀ ਹੈ। ਜਿਹੜੀ ਦਾਤ ਲੈਣ ਵਾਸਤੇ ਗੁਰੂ ਘਰ ਆਏ ਸਨ, ਅੱਜ ਗੁਰੂ ਨਾਨਕ ਜੀ ਨੇ ਕਿਰਪਾ ਕਰਕੇ ਉਹ ਦਾਤ ਇਹਨਾਂ ਦੀ ਝੋਲੀ 'ਚ ਪਾ ਦਿੱਤੀ ਹੈ। ਅੱਜ ਗੁਰੂ ਅੰਗਦ ਦੇਵ ਪਿਤਾ ਨੇ ਰਹਿਮਤ ਕਰਕੇ ਉਹ ਦਾਤ ਇਹਨਾਂ ਦੀ ਝੋਲੀ 'ਚ ਪਾ ਦਿੱਤੀ ਹੈ। ਚਿਹਰੇ ਤੇ ਰੂਹਾਨੀਅਤ ਹੈ, ਖੁਸ਼ਹਾਲੀ ਹੈ, ਗੁਰਮੁਖੋ ਖੇੜਾ ਹੈ। ਹੁਣ ਸੇਵਾ ਕਰਦੇ ਨੇ, ਨਾਲ ਜੋ ਸੇਵਾ ਕਰਦੇ ਨੇ ਗੁਰਸਿੱਖ। ਇੱਕ ਦਿਨ ਕਿਸੇ ਮਜ਼ਾਕ ਤੇ ਵੈਸੇ ਹੀ ਪ੍ਰੇਮ ਭਰਿਆ ਮਜ਼ਾਕ ਕੀਤਾ, ਆਖਣ ਲੱਗਾ ਉਹ ਨਾਲ ਦਾ ਸਾਥੀ, ਉਹ ਭਾਈ ਜੋਧ, ਹੁਣ ਚਿੜੀ ਚੋਗਾ ਨਹੀਂ ਛਕਦੇ ਤੁਸੀਂ, ਹੁਣ ਨਹੀਂ ਚਿੜੀ ਚੋਗਾ ਛਕਦੇ? ਅੱਗੋਂ ਭਾਈ ਜੋਧ ਜੀ ਨੇ ਦੋਵੇਂ ਹੱਥ ਜੋੜ ਲਏ, ਆਖਿਆ ਮੇਰੇ ਭਾਈ ਜੀ, ਮੇਰੇ ਵੀਰ ਜੀ, ਅੱਗੇ ਜਾਤ ਦਾ ਅਭਿਮਾਨ ਸੀ, ਹਉਮੈ ਦੇ ਨਾਲ ਅੰਦਰ ਜੂਠਾ ਸੀ, ਮੈਂ ਜੂਠੇ ਨੂੰ ਜੂਠਾ ਭੋਜਨ ਛਕਾਉਂਦਾ ਸਾਂ। ਹੁਣ ਗੁਰੂ ਅੰਗਦ ਦੇਵ ਪਿਤਾ ਨੇ ਕਿਰਪਾ ਕਰ ਦਿੱਤੀ ਹੈ, ਹੁਣ ਗੁਰੂ ਅੰਗਦ ਦੇਵ ਪਵਿੱਤਰ ਨੇ, ਗੁਰੂ ਅੰਗਦ ਦੇਵ ਮੇਰੇ ਹਿਰਦੇ ਦੇ ਅੰਦਰ ਚੌਂਕੜਾ ਮਾਰ ਕੇ ਬੈਠ ਗਏ ਨੇ, ਹੁਣ ਪਵਿੱਤਰ ਨੂੰ ਮੈਂ ਪਵਿੱਤਰ ਭੋਜਨ ਛਕਾਉਣਾ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਅੰਗਦ ਦੇਵ ਪਿਤਾ ਨੇ ਤਰਸ ਕੀਤਾ ਹੈ, ਅੱਗੇ ਅੰਦਰ ਜੂਠਾ ਸੀ, ਜੂਠੇ ਨੂੰ ਜੂਠਾ ਭੋਜਨ ਛਕਾਉਂਦਾ ਸਾਂ, ਹੁਣ ਗੁਰੂ ਅੰਗਦ ਦੇਵ ਨੇ ਕਿਰਪਾ ਕੀਤੀ, ਮੇਰੇ ਗਰੀਬ ਤੇ ਤਰਸ ਕੀਤਾ ਹੈ। ਹੁਣ ਗੁਰੂ ਅੰਗਦ ਦੇਵ ਮੇਰੇ ਹਿਰਦੇ ਦੇ ਅੰਦਰ ਆਪ ਬੈਠ ਗਏ ਨੇ, ਮੈਂ ਸੁੱਚੇ ਨੂੰ ਸੁੱਚਾ ਭੋਜਨ ਛਕਾਉਣਾ ਹੁਣ। ਆਹਾ ਗੁਰਮੁਖੋ, ਫਿਰ ਭਾਈ ਜੋਧ ਦਾ ਬੜਾ ਪਿਆਰਾ ਜੀਵਨ ਬਣ ਗਿਆ। ਸਤਿਗੁਰ ਨੇ ਅਗਲੀਆਂ ਬਖਸ਼ਿਸ਼ਾਂ ਕੀਤੀਆਂ, ਸਿੱਖੀ ਦਾ ਪ੍ਰਚਾਰ ਵੀ ਕਰੋ।
ਇਹ ਭਾਈ ਜੋਧ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਚੌਦ੍ਹਵੀਂ ਪੌੜੀ 'ਚ ਫਿਰ ਇਹ ਭਾਈ ਜੋਧ ਜੀ ਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਜੋਧ ਰਸੋਈਆ ਦੇਵਤਾ। ਰਸੋਈਆ ਕਹਿੰਦੇ ਲੰਗਰ ਤੇ ਸੇਵਾ ਕਰਨ ਵਾਲਾ, ਦੇਵਤਾ ਕਹਿੰਦੇ ਚੰਗੇ ਗੁਣਾਂ ਵਾਲਾ ਜਿਹੜਾ ਹੋਵੇ ਗੁਰਮੁਖੋ। ਕਹਿੰਦੇ ਭਾਈ ਜੋਧ ਜੀ ਸ਼ੁਭ ਗੁਣਾਂ ਦੇ ਧਾਰਨੀ ਬਣ ਗਏ, ਚੰਗੇ ਗੁਣਾਂ ਦੇ ਮਾਲਕ ਬਣ ਗਏ। ਜੋਧ ਰਸੋਈਆ ਦੇਵਤਾ ਗੁਰ ਸੇਵਾ ਤੇ ਦੁੱਤਰ ਤਾਰੀ, ਸਤਿਗੁਰ ਪੂਰੇ ਪੈਜ ਸਵਾਰੀ। ਬੋਲੋ ਸਤਿਗੁਰ ਪੂਰੇ ਪੈਜ ਸਵਾਰੀ, ਸਤਿਗੁਰ ਪੂਰੇ
ਪੈਜ ਸਵਾਰੀ, ਪੈਜ ਸਵਾਰੀ।
ਸਤਿਗੁਰ ਪੂਰੇ ਵੇਖੋ ਭਾਈ ਗੁਰਦਾਸ ਜੀ ਨੇ ਫਿਰ ਭਾਈ ਜੋਧ ਜੀ ਦਾ ਸੋਹਣਾ ਜੀਵਨ ਵੇਖ ਕੇ ਦੇਵਤੇ ਦਾ ਖਿਤਾਬ ਦਿੱਤਾ ਜੀ, ਜੋਧ ਰਸੋਈਆ ਦੇਵਤਾ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਦਾਸ ਦੀਆਂ ਭੁੱਲਾਂ ਇੱਥੇ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।